PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਪੰਜਾਬ ਦੇ ਵਿੱਚ ਸਰਦੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ। ਧੁੰਦ ਕੁਝ ਦਿਨ ਪਹਿਲਾਂ ਪੈਣੀ ਸ਼ੁਰੂ ਹੋ ਗਈ ਸੀ, ਹਾਲਾਂਕਿ ਉਹ ਬਹੁਤ ਜ਼ਿਆਦਾ ਨਹੀਂ ਸੀ, ਲੇਕਿਨ ਹੁਣ ਪੰਜਾਬ ਦੇ ਵਿੱਚ ਸੰਘਣੀ ਧੁੰਦ ਵੀ ਪੈਣਾ ਸ਼ੁਰੂ ਹੋ ਗਈ ਹੈ ਤੇ ਤਸਵੀਰ ਤੁਹਾਨੂੰ ਮਾਝਾ ਇਲਾਕੇ ਦੀਆਂ ਦਿਖਾ ਰਹੇ ਹਾਂ। ਇਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਗੁਰਦਾਸਪੁਰ ਤੋਂ ਸੀ, ਕਿਸ ਤਰੀਕੇ ਨਾਲ ਧੁੰਦ ਦੀ ਸ਼ੁਰੂਆਤ ਹੋਈ ਸੀ, ਤੇ ਹੁਣ ਤੁਹਾਨੂੰ ਅੰਮ੍ਰਿਤਸਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਸੰਘਣੀ ਧੁੰਦ ਪੈਣਾ ਸ਼ੁਰੂ ਹੋ ਗਈ ਹੈ। ਸਵੇਰੇ 8-9 ਵਜੇ ਤੱਕ ਚੰਗੀ ਖਾਸੀ ਤਗੜੀ ਧੁੰਦ ਦੀ ਚਾਦਰ ਪੂਰੀ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਵਿਛੀ ਹੋਈ ਹੈ। ਹੁਣ ਇਹ ਜ਼ਰਾ ਤੁਸੀਂ ਤਸਵੀਰਾਂ ਵੀ ਦੇਖ ਲਓ, ਕਿਸ ਤਰੀਕੇ ਦੇ ਨਾਲ ਜੋ ਰਾਹਗੀਰ ਨੇ, ਜੋ ਵਾਹਨ ਨੇ, ਉਹਨਾਂ ਦੀ ਰਫ਼ਤਾਰ ਦੇ ਉੱਤੇ ਬ੍ਰੇਕ ਲੱਗ ਚੁੱਕੀ ਹੈ। ਬੜੀ ਹੌਲੀ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਹੁਣ ਜੋ ਵਾਹਨ ਨੇ ਰੇਂਗਦੇ ਹੋਏ ਦਿਖਾਈ ਦੇ ਰਹੇ ਨੇ, ਬੜੇ ਸਲੋ ਤਰੀਕੇ ਦੇ ਨਾਲ ਜਾ ਰਹੇ ਨੇ। ਧੁੰਦ ਨੇ ਲੋਕਾਂ ਨੂੰ ਕਿਤੇ ਨਾ ਕਿਤੇ ਜੇ ਗਰਮੀ ਤੋਂ ਰਾਹਤ ਦਿੱਤੀ ਹੈ ਤਾਂ ਪਰੇਸ਼ਾਨੀ ਦਾ ਵੀ ਇੱਕ ਸਬੱਬ ਬਣੀ ਹੈ ਇਹ ਧੁੰਦ। ਹੁਣ ਤੁਸੀਂ ਇਹ ਜ਼ਰਾ ਦੇਖ ਲਓ ਕਿਸ ਤਰੀਕੇ ਦੇ ਨਾਲ ਜੋ ਇਹ ਧੁੰਦ ਹੈ ਕਾਫੀ ਜ਼ਿਆਦਾ ਹੈ, ਸੜਕਾਂ ਦੇ ਉੱਤੇ ਵਿਜ਼ੀਬਿਲਟੀ ਕਾਫੀ ਜ਼ਿਆਦਾ ਘੱਟ ਹੈ। ਆਸਮਾਨ ਦੇ ਵਿੱਚ ਸੂਰਜ ਬਿਲਕੁਲ ਦਿਖਾਈ ਨਹੀਂ ਦੇ ਰਿਹਾ, ਅਗਰ ਦਿਖਾਈ ਕਿਸੇ ਥਾਂ ਤੇ ਦੇ ਰਿਹਾ ਬਿਲਕੁਲ ਛੋਟਾ ਜਿਹਾ ਇੱਕ ਟਿੱਕੀ ਦੇ ਰੂਪ ਦੇ ਵਿੱਚ। ਉਸ ਤੋਂ ਇਲਾਵਾ ਹੁਣ ਸੜਕਾਂ ਦੇਖ ਲਿਓ, ਸੜਕਾਂ ਦੇ ਉੱਤੇ 50 ਮੀਟਰ ਤੋਂ ਵੱਧ ਕੇ ਤੁਹਾਨੂੰ ਅੱਗੇ ਦਿਖਾਈ ਨਹੀਂ ਦੇਵੇਗਾ। ਧੁੰਦ ਕਾਫੀ ਜ਼ਿਆਦਾ ਵੈ, ਇਸ ਲਈ ਲੋਕ ਵੀ ਘਰੋਂ ਨਿਕਲਣ ਤੋਂ ਹਾਲਾਂਕਿ ਗੁਰੇਜ਼ ਕਰ ਰਹੇ ਨੇ ਤੇ ਜੋ ਲੋਕ ਜ਼ਰੂਰੀ ਕੰਮ ਨੇ ਉਹ ਘਰਾਂ ਤੋਂ ਨਿਕਲ ਵੀ ਰਹੇ ਨੇ। ਔਰ ਛੋਟੇ-ਛੋਟੇ ਬੱਚੇ ਜਿਨ੍ਹਾਂ ਨੇ ਹੁਣ ਸਕੂਲ ਜਾਣਾ ਹੈ, ਉਹਨਾਂ ਦੀਆਂ ਵੀ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਹਾਂ, ਉਹ ਵੀ ਠੁਰੂ ਠੁਰੂ ਕਰ ਰਹੇ ਨੇ ਤੇ ਇਸ ਤਰੀਕੇ ਦੇ ਨਾਲ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਦੇਖੋ ਬੜੇ ਹੀ ਸਲੋ ਤਰੀਕੇ ਦੇ ਨਾਲ ਜੋ ਵਾਹਨ ਨੇ ਚੱਲ ਰਹੇ ਨੇ, ਕਿਉਂਕਿ ਇਸ ਧੁੰਦ ਦੇ ਕਾਰਨ ਹਾਦਸੇ ਵੀ ਵੱਧ ਜਾਂਦੇ ਨੇ, ਹਾਦਸਿਆਂ ਦਾ ਖਦਸ਼ਾ ਵੱਧ ਜਾਂਦਾ ਹੈ। ਇਸ ਦੇ ਕਰਕੇ ਹੁਣ ਵਾਹਨ ਰੇਂਗਦੇ ਹੋਏ ਦਿਖਾਈ ਦੇ ਰਹੇ ਨੇ। ਬਿਲਕੁਲ ਵਿਜ਼ੀਬਿਲਟੀ ਦੀ ਆਪਾਂ ਗੱਲ ਕਰ ਲੈਂਦੇ ਹਾਂ, ਵਿਜ਼ੀਬਿਲਟੀ 50 ਤੋਂ 60 ਮੀਟਰ ਦੀ ਰਹਿ ਗਈ ਆ, ਬਹੁਤ ਜ਼ਿਆਦਾ ਦੂਰ ਤੱਕ ਸਾਫ਼-ਸਾਫ਼ ਦਿਖਾਈ ਨਹੀਂ ਦੇ ਰਿਹਾ, ਕਾਫੀ ਧੁੰਦਲਾ ਦਿਖਾਈ ਦੇ ਰਿਹਾ। ਔਰ ਦਿਨ ਦੇ ਵਿੱਚ ਵੀ ਆ ਦੇਖ ਲਓ ਤੁਸੀਂ 8-9 ਵਜੇ ਜਦੋਂ ਇਹ ਵੀਡੀਓ ਰਿਕਾਰਡ ਕੀਤੀ ਗਈ ਸੀ ਉਸ ਵੇਲੇ ਵੀ ਕਿਵੇਂ ਜਿੰਨੇ ਵਾਹਨ ਨੇ ਸਭ ਆਪਣੀਆਂ ਹੈਡਲਾਈਟਸ ਜਗਾ ਕੇ ਹੀ ਜਾ ਰਹੇ ਨੇ, ਭਾਵੇਂ ਉਹ ਸ਼ਹਿਰ ਦੇ ਇਲਾਕੇ ਹੋਣ, ਪਿੰਡਾਂ ਦੇ ਹੋਣ ਜਾਂ ਫਿਰ ਹਾਈਵੇ ਹੋਣ। ਹਾਈਵੇ ਜਿਨ੍ਹਾਂ ਦੇ ਆਲੇ ਦੁਆਲੇ ਖੇਤ ਲੱਗਦੇ ਨੇ, ਜਿੱਥੇ ਪਾਣੀ ਲੱਗਿਆ ਹੋਇਆ ਹੈ, ਉੱਥੇ ਤਾਂ ਹਾਲਾਤ ਹੋਰ ਵੀ ਜ਼ਿਆਦਾ ਮਾੜੇ ਨੇ, ਉੱਥੇ ਕਾਫੀ ਜ਼ਿਆਦਾ ਧੁੰਦ ਹੈ। ਹੁਣ ਆਹ ਦੇਖੋ ਬੱਚੇ ਜੋ ਸਕੂਲ ਜਾਣ ਦੀ ਤਿਆਰੀ ਕਰ ਰਹੇ ਨੇ ਕਿਸ ਤਰੀਕੇ ਦੇ ਨਾਲ ਧੁੰਦ ਦੇ ਵਿੱਚ ਹੀ ਖੜੇ ਨੇ, ਠਰੂ ਠਰੂ ਕਰਦੇ ਹੋਏ ਵਿਦਿਆਰਥੀ ਵੀ ਨਜ਼ਰ ਆ ਰਹੇ ਨੇ। ਔਰ ਆਮ ਲੋਕ ਵੀ ਪਰੇਸ਼ਾਨ ਨੇ, ਜਿਨ੍ਹਾਂ ਨੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਣਾ, ਉਹ ਵੀ ਆਮ ਦੇ ਤਰੀਕੇ ਦੇ ਨਾਲ ਹੀ ਨਿਕਲੇ ਸੀ, ਪਰ ਇੱਕੋ ਦਮ ਜਦੋਂ ਸਵੇਰੇ ਧੁੰਦ ਪੈਣੀ ਸ਼ੁਰੂ ਹੋਈ ਤਾਂ ਉਹ ਵੀ ਕਾਫੀ ਲੋਕ ਜੋ ਆਪਣੇ ਦਫ਼ਤਰਾਂ 'ਚ ਪਹੁੰਚ ਰਹੇ ਨੇ ਉਹ ਵੀ ਲੇਟ ਲਤੀਫੀ ਦੇ ਨਾਲ ਹੀ ਪਹੁੰਚ ਰਹੇ ਨੇ, ਕਿਉਂਕਿ ਧੁੰਦ ਨੇ ਕਾਫੀ ਜ਼ਿਆਦਾ ਲੋਕਾਂ ਨੂੰ ਪਰੇਸ਼ਾਨ ਕੀਤਾ ਹੈ। ਉਹ ਆਹ ਦੇਖ ਲਓ ਤੁਸੀਂ 9 ਵਜੇ ਦੇ ਕਰੀਬ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਜਦੋਂ ਰਿਕਾਰਡ ਕੀਤੀਆਂ ਸੀਗੀਆਂ ਕੈਮਰੇ ਦੇ ਵਿੱਚ। ਇਹ 9 ਵਜੇ ਦੇ ਕਰੀਬ ਦਾ ਸਮਾਂ ਸੀ ਜਦੋਂ ਇਹਨਾਂ ਤਸਵੀਰਾਂ ਨੂੰ ਰਿਕਾਰਡ ਕੀਤਾ ਗਿਆ ਤੇ ਕਿਸ ਤਰੀਕੇ ਦੇ ਨਾਲ ਧੁੰਦ ਵੈ ਸੜਕਾਂ ਦੇ ਉੱਤੇ ਪੂਰੀ ਤਰੀਕੇ ਨਾਲ ਧੁੰਦ ਦੀ ਚਾਦਰ ਵਿਛੀ ਹੋਈ ਹੈ। ਬਹੁਤ ਜ਼ਿਆਦਾ ਦੂਰ ਅਗਰ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਦਿਖਾਈ ਨਹੀਂ ਦੇ ਰਿਹਾ। ਵਾਹਨ ਵੀ ਜਿਹੜੇ ਚੱਲਦੇ ਆ ਰਹੇ ਨੇ ਕੋਲ ਜਦ ਨਜ਼ਦੀਕ ਆ ਜਾਂਦੇ ਆ ਉਸ ਤੋਂ ਬਾਅਦ ਹੀ ਪਤਾ ਚੱਲਦਾ ਹੈ। ਤੇ ਜਿਹੜੇ ਵਾਹਨ ਆਹ ਦੇਖ ਲਓ ਜਿਨ੍ਹਾਂ ਨੇ ਲਾਈਟਾਂ ਨਹੀਂ ਚਲਾਈਆਂ ਵੀਆਂ, ਉਹਨਾਂ ਦਾ ਤਾਂ ਕੋਲ ਆਏ ਤੇ ਵੀ ਮਾਸਾ ਹੀ ਪਤਾ ਚੱਲਦਾ ਹੈ ਕਿ ਹਾਂ ਕੋਈ ਚੀਜ਼ ਨਜ਼ਦੀਕ ਆ ਗਈ ਹੈ। ਹੁਣ ਆਹ ਦੇਖ ਲਿਓ, ਹੈਗੀ ਤਾਂ 50 ਮੀਟਰ ਦੀ ਦੂਰੀ ਤੇ ਹੈ ਜੋ ਟਰੈਕਟਰ ਟਰਾਲੀ ਆ ਰਹੀ ਹੈ, ਲੇਕਿਨ ਲਾਈਟਾਂ ਕਰਕੇ ਸਿਰਫ ਸਾਨੂੰ ਪਤਾ ਚੱਲ ਰਿਹਾ ਹੈ ਕਿ ਹਾਂ, ਕੋਈ ਵਾਹਨ ਅੱਗਿਓਂ ਆ ਰਿਹਾ ਹੈ। ਧੁੰਦ ਕਾਫੀ ਜ਼ਿਆਦਾ ਹੈ ਔਰ ਜੋ ਲੋਕ ਟੂ ਵੀਲਰ ਤੇ ਜਾ ਰਹੇ ਨੇ ਉਹਨਾਂ ਲਈ ਸਥਿਤੀ ਤਾਂ ਹੋਰ ਵੀ ਜ਼ਿਆਦਾ ਖਰਾਬ ਹੈ। ਤੇ ਇਸੇ ਕਰਕੇ ਪ੍ਰਸ਼ਾਸਨ ਵੀ ਲੋਕਾਂ ਨੂੰ ਅਪੀਲ ਕਰ ਰਿਹਾ ਕਿ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਘਰਾਂ ਦੇ ਵਿੱਚ ਹੀ ਰਹੋ, ਜ਼ਿਆਦਾ ਸੜਕਾਂ ਦੇ ਉੱਤੇ ਨਾ ਨਿਕਲੋ, ਕਿਉਂਕਿ ਧੁੰਦ ਕਾਫੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਧੁੰਦ ਹੋਰ ਵੀ ਜ਼ਿਆਦਾ ਵੱਧ ਸਕਦੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਠੰਡ ਵਧੇਗੀ ਉਸ ਤਰੀਕੇ ਦੇ ਨਾਲ ਧੁੰਦ ਦਾ ਪ੍ਰਕੋਪ ਵੀ ਲਗਾਤਾਰ ਵਧੇਗਾ।
ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਫੋਗ ਹੈ ਹਨਾ, ਉਹ ਸਾਡੀ ਪਹਿਲੀ ਫੋਗ ਹੈ ਤੇ ਵੇਖਣ 'ਚ ਬਹੁਤ ਵਧੀਆ ਆ, ਗਰਮੀ ਤੋਂ ਰਾਹਤ ਮਿਲਦੀ ਆ ਜਦੋਂ ਵਿੰਟਰ ਆਉਂਦੀ ਆ। ਪਰ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਰੋਡਸ ਤੇ ਜਿੱਦਾਂ ਗੌਰਮੈਂਟ ਹੈ, ਗੌਰਮੈਂਟ ਨੂੰ ਚਾਹੀਦਾ ਡਿਵਾਈਡਰ ਬਣਾਉਣ ਤਾਂ ਜੋ ਕੋਈ ਪ੍ਰੋਬਲਮ ਨਾ ਹੋਵੇ। ਤੇ ਹੋਰ ਵੀ ਜਿੱਦਾਂ ਸਾਡਾ ਆਪਾਂ ਸਕੂਲ ਜਾਂਦੇ ਹਾਂ, ਬੱਸ ਸਟੈਂਡ, ਬੱਸ ਏਰੀਆ ਅਲੱਗ ਚਾਹੀਦਾ ਆ, ਜਿਹਦੇ ਵਿੱਚ ਆਉਣ ਜਾਣ ਵਾਲੇ ਵਹੀਕਲਸ ਨੂੰ ਪਤਾ ਹੋਵੇ ਕਿ ਇਹ ਇੱਥੋਂ ਦਾ ਸੂਟੇਬਲ ਏਰੀਆ ਆ, ਸੂਟੇਬਲ ਜਗ੍ਹਾ ਆ। ਸੋ ਇਹੀ ਬਸ ਹੈ ਕਿ ਜਿਹੜੇ ਵੀ ਵਹੀਕਲਸ ਆਉਂਦੇ ਆ ਉਹ ਆਪਣੇ ਮਤਲਬ ਲਾਈਟਸ ਔਨ ਕਰਕੇ ਆਉਣ, ਲਾਈਟਸ ਆਫ ਕਰਕੇ ਨਾ ਆਉਣ, ਜਿਹਦੇ ਕਰਕੇ ਥੋੜ੍ਹਾ ਬਹੁਤਾ ਇੰਡੀਕੇਸ਼ਨ ਮਿਲੇ ਕਿ ਹਾਂਜੀ ਕੋਈ ਆ ਰਿਹਾ ਆ। ਇੱਦਾਂ ਨਹੀਂ ਤੇ ਕਾਫੀ ਹਾਦਸੇ ਹੋ ਜਾਂਦੇ ਆ, ਕਾਫੀ ਪ੍ਰੋਬਲਮਸ ਹੋ ਜਾਂਦੀਆਂ ਆ ਆਉਣ ਜਾਣ ਵਾਲੇ ਰਾਹੀਆਂ ਨੂੰ ਬਸ।
ਅੱਜ ਸਰਦੀਆਂ ਦੀ ਪਹਿਲੀ ਧੁੰਦ ਪਈ ਆ, ਵਧੀਆ ਤਾਂ ਬਹੁਤ ਲੱਗ ਰਿਹਾ ਹੈ, ਪਰ ਧੁੰਦ ਕਾਰਨ ਬਹੁਤ ਜ਼ਿਆਦਾ ਕਈ ਹਾਦਸੇ ਵੀ ਹੁੰਦੇ ਆ, ਜਿਵੇਂ ਕਈ ਵਹੀਕਲਸ ਵਗੈਰਾ ਆਉਂਦੇ ਆ ਉਹਨਾਂ ਦੇ ਵੀ। ਸੋ ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਡਿਵਾਈਡਰਸ ਵਗੈਰਾ ਲਗਾਏ ਜਾਣ, ਜਿਹੜੇ ਵੀ ਕੋਈ ਲੋਕ ਆ ਰਹੇ ਆ ਬਾਈਕਸ 'ਤੇ, ਕਾਰਸ 'ਤੇ, ਉਹ ਲਾਈਟਸ ਵਗੈਰਾ ਜਗਾ ਕੇ ਆਉਣ।
ਬਹੁਤ ਅੱਛਾ ਲੱਗ ਰਿਹਾ ਹੈ। ਸਾਡੇ ਸਿਆਲ ਦੀ ਪਹਿਲੀ ਧੁੰਦ ਹੈ ਅਗਲੇ ਸਾਲ ਦੀ 2024 ਦੀ, ਬਟ ਲੋਕਾਂ ਨੂੰ ਵੀ ਸਾਵਧਾਨੀ ਨਾਲ ਆਉਣਾ ਚਾਹੀਦਾ ਹੈ। ਤੇ ਡਿਵਾਈਡਰਸ, ਮੈਂ ਗੌਰਮੈਂਟ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਡਿਵਾਈਡਰਸ ਲਗਾਏ ਜਾਣ ਜੋ ਲੋਕੀ ਸਾਵਧਾਨੀ ਨਾਲ ਆਉਣ। ਤੇ ਲੋਕਾਂ ਨੂੰ ਵੀ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਲਾਈਟਸ ਜਗਾ ਕੇ ਆਓ ਤੇ ਸਾਵਧਾਨੀ ਨਾਲ ਆਓ, ਕਿਉਂਕਿ ਐਕਸੀਡੈਂਟ ਬਹੁਤ ਹੁੰਦੇ ਆ ਫੋਗ ਵਿੱਚ ਤੇ ਜਦੋਂ ਧੁੰਦ ਪੈਂਦੀ ਆ ਤੇ ਲੋਕੀ ਧਿਆਨ ਨਾਲ ਨਹੀਂ ਆਉਂਦੇ ਤੇ ਟਕਰਾ ਜਾਂਦੇ ਆ ਆਪਸ ਵਿੱਚ। ਤੇ ਇਸ ਲਈ ਮੈਂ ਕਹਿੰਦੀ ਹਾਂ ਕਿ ਲਾਈਟਸ ਜਗਾ ਕੇ ਆਓ ਤੇ ਗੌਰਮੈਂਟ ਨੂੰ ਕਹਿੰਦੀ ਹਾਂ ਡਿਵਾਈਡਰਸ ਲਗਾ ਕੇ ਦਿਓ ਕਿ ਜਿਹੜੇ ਬੱਚੇ ਆ ਉਹ ਜਿਹੜੇ ਲੋਕ ਆ ਉਹ ਧਿਆਨ ਨਾਲ ਆਉਣ ਤੇ ਲਾਈਟਸ ਜਗਾ ਕੇ ਆਉਣ ਤੇ ਵਧੀਆ ਤਰੀਕੇ ਨਾਲ ਆਉਣ।